ਤੇ ਪੰਜਾਬੀਆਂ ਨੇ ਕਹਿੰਦੇ ਆ, ਤੇ ਮਹਾਰਾਜ ਜਿੱਥੇ ਅਸੀਂ ਆਏ ਤਾਂ ਉਹ ਆਏ ਤਾਂ, ਪਰ ਆਪਾਂ ਇਹਨਾਂ ਨੂੰ ਲੱਭਣ ਆਏ ਆ। ਫਿਲਹਾਲ ਜੰਗਲਾਂ ਦੇ ਵਿੱਚ ਲੱਭਦੇ ਲੱਭਦੇ ਹੋਏ ਇੱਕ ਪਿੰਡ 'ਚ ਪਹੁੰਚੇ ਆ ਤੇ ਇੱਕ ਗੋਰਾ ਮਿਲਿਆ, ਉਹ ਵੀ ਕੁੱਤੇ ਨਾਲ। ਤੇ ਕੁੱਤੇ ਦੀ ਡਿਸਕਸ਼ਨ ਐਡੀ ਵੱਡੀ ਹੋ ਗਈ ਵੀ ਮੈਂ ਵੀਡੀਓ ਬਣਾਉਣੀ ਆ ਤੇ ਇਹਨੂੰ ਇਹ ਕਹਿੰਦਾ ਵੀ ਸਾਡੇ ਕੁੱਤਿਆਂ ਨੂੰ ਮਿਲੋ ਤੁਸੀਂ, ਬਾਈ ਕੇਨ ਨਾਲ ਕੁੱਤਾ ਗੱਲਾਂ ਕਰਦਾ। ਤੇ ਇਹ ਬਾਈ ਦਾ ਨਾਂ ਪੁੱਛ ਕੀ ਹੈ ਇਹਦਾ,
So what's your name?
My name's Nigel, Nigel Panther, as in the Pink Panther.
Nigel.
Pink Panther, yeah. Uh, Nigel Panther ਨਾਮ ਆ।
ਤੇ ਇਹਨੂੰ ਐ ਪੁੱਛ ਵੀ ਤੂੰ ਕਿੰਨਾ ਕਿੰਨਾ ਸਿਰ ਦਾ ਤੇ ਕਿੰਨਾ ਚਿਰ ਹੋ ਗਿਆ ਰਹਿੰਦੇ ਨੂੰ ਇੱਥੇ ਤੈਨੂੰ?
So how long have you been here? Like
Uh, forty years.
ਆ ਇਹ ਇੱਥੋਂ ਨੇਟਿਵ ਹੀ ਆ ਇਹ?
ਚਾਲੀ ਸਾਲ।
Four zero years.
Native.
Uh, are you native from Canada or somewhere else?
No, I'm England.
Uh, England.
I, I came, I came in the, I came in the, uh, nineteen eighty-five.
ਅੱਛਾ, ਉੱਨੀ ਸੌ ਪਚਾਸੀ ਚ ਇਹ ਗੋਰਾ ਵੀ ਅ, ਜਿਹੜਾ ਹੈਗਾ ਇੰਗਲੈਂਡ ਤੋਂ ਆਇਆ, ਜਿੱਥੋਂ ਤੱਕ ਮੈਨੂੰ ਲੱਗਦਾ ਇਹ ਸਾਰਾ ਹਨਾ।
nineteen eighty.
ਤੇ ਇਹਨੂੰ ਪੁੱਛ ਕੇ ਯਾਰ ਤੂੰ ਸ਼ਹਿਰ ਚ ਕਿਉਂ ਨਹੀਂ ਰਹਿੰਦਾ, ਪਿੰਡ ਚ ਕਿਉਂ ਰਹਿੰਦਾ?
Why do you why don't you live in like uh, a city or somewhere else?
City.
It's it, it's just nice to be in the countryside, you know. Just because uh, we we all of the the development is are state lots, what's called a state lot, which means each property is two acres.
Yeah. Okay.
ਕੀ ਕਹਿੰਦਾ ਇਹ?
ਕੁਛ ਨਹੀਂ, ਉਹ ਕਹਿੰਦਾ ਆਪਣਾ ਕੀ ਨਾਮ ਆ, ਜਿਹੜੇ ਸ਼ਹਿਰ 'ਚ ਰਹਿਣ ਨਾਲੋਂ ਆਏ ਆ ਵੀ ਉੱਥੇ ਫਲੈਟਾਂ ਫਲੂਟਾਂ 'ਚ ਰਹਿਣਾ ਪੈਂਦਾ, ਇੱਥੇ ਖੁੱਲਾ ਡੁੱਲਾ ਕੰਮ ਆ।
Right.
ਤੇ ਇੱਥੇ ਜਿਹੜੇ ਵੀ ਆਪਣਾ ਉਹ ਆ ਪ੍ਰਾਪਰਟੀਆਂ, ਉਹ ਦੋ ਏਕੜ ਤੋਂ ਮਤਲਬ ਸਟੇਟ ਉਹ ਕਰਦੀ ਆ, ਫ੍ਰੀ ਦਿੰਦੀ ਆ ਜਿਹੜੇ ਇੱਥੇ ਰਹਿੰਦੇ ਆ।
ਅੱਛਾ, ਮਤਲਬ ਪਿੰਡਾਂ 'ਚ ਜ਼ਮੀਨ ਬਈ ਕੈਨੇਡਾ ਗਵਰਨਮੈਂਟ ਮੁਫਤ ਦਿੰਦੀ ਹੈ, ਪਤਾ ਨਹੀਂ ਹੁਣ ਦਿੰਦੇ ਨਹੀਂ, ਹੁਣ ਵੀ ਦਿੰਦੀ ਆ ਨਾ ਕੁਛ।
But do they give right now as well, like two acre one, uh, from the state law?
Um, yeah, I still. So say that question again.
The, uh, the state law, right? The one you said for the two acres, right?
Yeah.
So th- do they give it right now as well or not?
Yeah, yeah. There was a moratorium because of every house is on its own septic system, and therefore they're worried about the the waste going into the ground.
Yeah. Yeah.
So uh, the city have uh, backed off from giving two acre lots in the countryside now for just houses.
Okay.
ਕੀ ਕਹਿੰਦਾ ਦੱਸ ਪਿਆ।
ਸੋ ਆਪਣਾ ਕੀ ਨਾਮ ਹੈ, ਜਿਹੜੇ ਕੰਟਰੀ ਸਾਈਡ ਹੈ, ਜਿਵੇਂ ਆਹ ਏਰੀਆ ਹੈਗਾ ਵੀ ਇੱਥੇ ਦੋ ਏਕੜ ਜ਼ਮੀਨ ਦਿੰਦੇ ਆ ਇਹਨਾਂ ਨੂੰ।
ਹਾਂ ਹਾਂ
ਜਿਵੇਂ ਹੁਣ ਇਹ ਘਰ ਜੇ ਹੋ ਗਈ, ਇਹਨਾਂ ਦਾ ਜਿਹੜਾ ਗੰਦ ਗੁੰਦ ਆ, ਇਹ ਫਿਰ ਐਂ ਆ ਵੀ ਸ਼ਹਿਰ 'ਚ ਜਾ ਨਹੀਂ ਸਕਦਾ, ਸੁੱਟ ਨਹੀਂ ਸਕਦੇ। ਫਿਰ ਇਹਨਾਂ ਨੂੰ ਦੋ ਏਕੜ ਦੇ ਦਿੰਦੇ ਆ, ਉੱਥੇ ਜਾ ਕੇ ਆਪਦਾ ਗੰਦ ਗੁੰਦ ਸੁੱਟ ਕੇ ਆਉਂਦਾ ਤੇ ਉਹ ਕਰਦਾ।
ਇਹਨੂੰ ਐ ਪੁੱਛ ਕੰਮ ਕੀ ਕਰਦਾ ਇਹ?
So what do you do for living?
Uh, I'm now retired because I'm in my seventies, so I was a hairstylist.
Hair stylist.
ਅੱਛਾ, ਇਹ ਨਾਈ ਆ ਯਾਰ, ਜਿਵੇਂ ਆਪਾਂ ਹੇਅਰ ਡਰੈਸਰ ਕਹੇਗੇ ਹੈ।
ਇਹ ਨਾਈ ਸੀਗਾ ਹੁਣ ਇਹ ਨਾਈ ਸੀਗਾ ਨਾਈ ਸੀਗਾ ਹੁਣ ਰਿਟਾਇਰਡ ਹੋ ਗਿਆ, ਸੱਤਰ ਸਾਲ ਦਾ ਹੈ।
ਇਹਨੂੰ ਕਿੰਨੇ ਰੁਪਏ ਦਿੰਦੀ ਆ ਸਰਕਾਰ, ਪੈਨਸ਼ਨ ਕਿੰਨੀ ਦਿੰਦੀ ਇਹਨੂੰ?
How much do you get a pension like uh from the government?
Oh, from the government, uh, probably about fifteen hundred dollars a month.
fifteen uh fifteen hundred dollar.
Not a lot.
ਮੰਨ ਲਓ ਕਿ ਲੱਖ ਰੁਪਏ ਦਾ ਇਹਨੂੰ ਯਾਰ ਪੈਨਸ਼ਨ ਆ ਜਾਂਦੀ ਆ ਮਹੀਨੇ ਦੀ, ਸਾਡੀਆਂ ਬੁੜੀਆਂ ਦੋ ਹਜ਼ਾਰ ਪਿੱਛੇ ਰੋਲੀਆਂ ਫਿਰਦੀਆਂ। ਉਹ ਵੋਟਾਂ ਚੱਜ ਦੇ ਬੰਦੇ ਨੂੰ ਪਾਇਆ ਕਰੋ। ਚੱਲ ਫਿਰ ਇਹਨੂੰ ਐਂ ਪੁੱਛ ਵੀ ਹੁਣ ਮੰਨ ਲਾ ਇਹਦੇ ਘਰੇ ਕੌਣ ਕੌਣ ਇੱਥੇ?
So who does live with you right now over here?
Just my wife, and just my wife and I.
ਇਕੱਲੇ ਇਹਦੀ ਬ- ਘਰਾਂ ਵਾਲੀ ਤੇ ਇਹਦੇ ਜਵਾਕ ਕਿੱਥੇ ਰਹਿੰਦੇ ਫਿਰ?
Uh, ਇਹਦੀ ਘਰ ਵਾਲੀ।
ਕਹਿੰਦੇ
So where does your kids live?
Uh, Just one in Stittsville, in the town.
In Stittsville. Uh, ਇੱਕ ਟਾਊਨ ਆ ਸਟਿਚਲਸ ਕਰਕੇ, ਉੱਥੇ ਰਹਿੰਦਾ ਇਹਦਾ ਮੁੰਡਾ।
ਤੇ ਇਹ ਇਹਨਾਂ ਦੇ ਪਿੰਡ 'ਚ ਕਿੰਨੀ ਵਸੋਂ ਹੈ ਤੇ ਸਰਪੰਚ ਕੌਣ ਇਹਨਾਂ ਦੇ ਪਿੰਡ ਦਾ?
So who's like how much people do you guys have in this uh like heritage area?
There, there's there's forty houses in here and going down the street.
forty houses.
Just
ਚਾਲੀ ਘਰ ਆ ਇਹ 'ਚ।
ਤੇ ਕਿੰਨੇ ਬੰਦੇ ਰਹਿੰਦੇ?
forty houses.
ਅੱਸੀ ਰਹਿੰਦੇ ਸਾਰੇ?
The any idea like how many people will be here? Like eighty or more than that?
Oh, yeah. So you got to forty times two.
Yeah, eighty. Yeah, ਅੱਸੀ ਹੋਈ ਆ, ਹਾਂਜੀ।
That's easy math, isn't it?
ਅੱਸੀ ਹੈ।
Yeah, yeah, yeah. No, is it like two people or three guys?
So, so say, say, so say a hundred.
Yeah, so just making sure. hundred.
We have a few.
ਚਾਲੀ ਘਰਾਂ 'ਚ ਸੌ ਜਵਾ ਬੰਦਾ ਹੀ ਰਹਿੰਦਾ ਤੇ ਇਹਨਾਂ ਕੋਲੇ ਬਈ ਘੱਟੋ ਘੱਟ ਦੋ ਸੌ ਕਿੱਲਾ ਜ਼ਮੀਨ ਇਹਨਾਂ ਨੂੰ ਸਰਕਾਰ ਨੇ ਦਿੱਤੀ ਹੋਈ ਹੈ। ਇਹਨੂੰ ਐ ਪੁੱਛ ਵੀ ਤੁਹਾਡੇ ਪਿੰਡ ਦਾ ਸਰਪੰਚ ਕੌਣ ਆ, ਵੋਟਾਂ 'ਚ ਉੱਠੂਗਾ ਐਤਕੀ ਇਹ
So, do you guys have a mayor or something over here?
A beer?
A mayor, mayor, like around the for the heritage?
Sarpanch?
Like any like uh, a person who is a leader of the place?
Um, yeah, we have a community association.
Yeah.
And uh, yeah, so one of our members here is the president of our community association.
Okay. ਹੈਗਾ ਇੱਥੇ ਇੱਕ, ਇੱਥੇ ਹੀ ਰਹਿੰਦੇ ਆ, ਮਤਲਬ ਇਹਨਾਂ ਨੇ ਗਰੁੱਪ ਹੀ ਬਣਾਇਆ ਹੋਇਆ ਹੈਗਾ।
ਹਾਂ,
ਮਤਲਬ ਇੱਕ ਪ੍ਰੈਜ਼ੀਡੈਂਟ ਇਹਨਾਂ ਦਾ ਵੈਸੇ ਚੂਜ਼ ਕੀਤਾ ਵਾ, ਪਰ ਉਹ ਆਪਣਾ ਇੱਕ ਨਵਾਂ ਗਰੁੱਪ ਬਣਾਇਆ ਹੋਇਆ ਇਹਨਾਂ ਨੇ।
ਗਰੁੱਪ ਬਣਾਇਆ ਹੋਇਆ। ਤੇ ਤੂੰ ਕੀ ਉਹਦੇ ਚ ਮੈਂਬਰ ਮੁੰਬਰ ਆ?
Do you, are you a member in that or you're associate?
Yes, I'm the treasurer and the vice president.
Uh, ਇਹ Treasurer ਆ, ਮਤਲਬ ਅਹ, ਖਜ਼ਾਨਾ ਜਿਹੜੇ ਉਹ ਕਰਦੇ ਹੁੰਦੇ ਆ।
ਉਹ ਕੀ ਹੁੰਦਾ? ਇਹ ਖਜ਼ਾਨਚੀ ਹੈ।
ਹਾਂ ਹਾਂ ਵਾਈਸ ਪ੍ਰੈਜ਼ੀਡੈਂਟ ਆ।
ਅੱਛਾ, ਤੇ ਇਹਨੂੰ ਕਹਿੰਦੇ ਵੀ ਤੁਹਾਡੇ ਵੋਟਾਂ 'ਚ ਦਾਰੂ ਦੂਰੂ ਵੰਡਦੇ ਆ ਫਿਰ ਇਹ?
<laughs> When they're like votes and all, when they want to ask like people to vote them, like your president, right? So are they gonna give like alcohol or something to, for some like votes?
<laughs>
Yeah.
ਸਮਝ ਗਿਆ ਯਾਰ ਤੇਰਾ।
Yeah.
ਦੱਸੀ ਗੁਰਾ ਜੱਟਾ, ਦਾਰੂ ਦੂਰੂ ਵੰਡਦੇ ਹੋਏ?
Yeah. But, but we are, we are, as members of the executive, we are elected annually by our membership, yeah.
Okay. ਇਹ ਮਤਲਬ ਅਹ, ਵੋਟਾਂ 'ਚ ਨਹੀਂ ਖੜੇ ਹੁੰਦੇ ਇਹ।
ਅੱਛਾ, ਟਰਨ ਵਾਈਜ਼ ਵਾਰੀ ਆ ਜਾਂਦੀ ਹੈ।
ਆਪਣਾ ਕੀ ਨਾਮ ਆ, ਵੀ ਵੀ ਟਰਨ ਵਾਰੀ, ਹਾਂ, ਵੀ ਇੱਥੋਂ ਇਹਨਾਂ ਦਾ ਘਰ, ਦੂਜਾ ਇਹਨਾਂ ਦਾ, ਫਿਰ ਤੀਜਾ ਮਹੀਨਾ ਉਹਨਾਂ ਦਾ, ਫਿਰ ਉਹਨਾਂ ਦਾ, ਇਦਾਂ ਕਰਕੇ।
ਅੱਛਾ, ਤੇ ਫਿਰ ਮੰਨ ਲਾ ਹੁਣ ਸਾਰੇ ਹੀ ਰਿਟਾਇਰ ਬੰਦੇ ਆ ਤੇ ਇੱਥੇ ਕੋਈ ਕੰਮ ਵੀ ਕੋਈ ਕਰਦੇ ਆ?
So everyone is retired over here or someone works?
No, we have, we have now some new families.
Yeah.
When the property was developed forty years ago, there's a lot of people that are still here that are really old now, that will be moving soon, and other people will move in.
Yeah.
So mostly old people.
ਅ, ਮਤਲਬ Yeah, ਪਹਿਲਾਂ ਮਤਲਬ ਇੱਥੇ ਹੁਣ ਜਿਹੜੀ ਨਵੀਆਂ ਫੈਮਲੀਆਂ ਆਉਣ ਲੱਗੀਆਂ ਗੀਆਂ, ਕਈ ਕੰਮ ਕਰਦੇ, ਕਈ ਨਹੀਂ ਕਰਦੇ, ਪਰ ਐਂ ਆ ਵੀ ਕਿਹੜੇ ਪੁਰਾਣੇ ਸੀ ਉਹ ਚਲੇ ਵੀ ਗਏ ਕਈ ਤੇ ਕਈ ਨਵੇਂ ਆ ਵੀ ਰਹੇ ਆ, ਫਿਰ ਮਤਲਬ ਇੱਥੇ ਆਵੀ ਚਲਾਈ ਵੀ ਚੱਲੀ ਜਾਂਦੀ ਆ।
ਹਾਂ ਹਾਂ ਹਾਂ। ਨਹੀਂ, ਕੰਮ ਕੀ ਹੈ ਫਿਰ ਇੱਥੇ ਲੋਕਾਂ ਦੇ? ਕਿ ਲੱਕੜਾਂ ਵੱਢ ਕੇ ਜਿਹੜਾ ਹੈਗਾ ਵੇਚ ਆਉਂਦੇ ਆ ਵੀ ਇਹਦੇ ਨਾਲ ਚਲਾ ਲੈਂਦੇ ਆ ਕੰਮ?
So, do you know any idea, like, do you have any idea what people do around here for living?
Uh, all manner of things, whether it's high tech or govern-, government workers, all manner of things.
Yeah. Like in I T companies, yeah. Yeah. So, ਮਤਲਬ ਆਪਣਾ ਕੀ ਨਾਮ ਹੈ, I T ਕੰਪਨੀਆਂ ਹੋ ਗਈਆਂ ਜਾਂ ਫਿਰ ਗਵਰਨਮੈਂਟ ਦੇ ਜਿਹੜੇ ਕੰਮ ਕਰਦੇ ਆ, ਹਾਂ, ਉਹ ਵਾਲੇ।
ਅੱਛਾ, ਤੇ ਇਹਨਾਂ ਨੂੰ ਐ ਪੁੱਛ, ਆਟਾ ਦਾਲ ਸਕੀਮ ਮਿਲਦੀ ਆ? ਆਟਾ ਉਟਾ ਤੇ ਮਿਲਦਾ ਤੇ ਤੇ ਉਹਦੇ ਪੰਦਰਾਂ ਸੌ ਹੀ ਚਲਾ ਲੈਂਦਾ ਕੰਮ ਇਹ।
Do do you guys like get uh, anything like uh, extra from the government, like uh, wheat or anything like for eating, or you guys just get fifteen hundred bucks?
No, I.
That's it.
But that's a state pension. Because we were a private business, we had to Generate enough wealth to have our own pension, you know.
Yeah. In order to do that, yeah. ਮਤਲਬ ਇਹਨਾਂ ਦਾ ਖੁਦ ਦਾ ਬਿਜ਼ਨਸ ਹੀ ਆ ਨਾ, ਤੇ ਇਹਨਾਂ ਦੇ ਫਿਰ ਜਿਹੜੇ ਪ੍ਰਾਈਵੇਟ ਬਿਜ਼ਨਸ ਆ, ਫਿਰ ਉਹ ਆਪਣਾ ਕੁਝ ਅਮਾਉਂਟ ਕਰਨੀ ਪੈਂਦੀ ਹੁੰਦੀ ਹੈ ਵੀ ਇੰਨੀ ਅਮਾਉਂਟ ਕਰੋਗੇ ਫਿਰ ਜਾ ਕੇ ਪੈਨਸ਼ਨ ਮਿਲਦੀ ਹੈ।
ਹਾਂ, ਤੇ ਇਹ ਬੱਸਾਂ ਬੁੱਸਾਂ ਦਾ ਕਿਰਾਇਆ ਫ੍ਰੀ ਹੈ ਵਿਚਾਰਿਆਂ ਨੂੰ, ਐ ਪੁੱਛਦਾ।
So like, are the buses and every uh thing is like uh, free for you or you have to pay for the buses fee?
ਮੈਂ ਕਿਹਾ Yeah, after sixty-five.
No, yeah, yeah. We, we don't have buses here. The buses don't come here.
You don't ਇਹ ਤਾਂ ਬੱਸਾਂ ਹੀ ਨਹੀਂ ਹੈਗੀਆਂ, ਇਹ ਤਾਂ ਬੱਸਾਂ ਆਉਂਦੀਆਂ ਹੀ ਨਹੀਂ।
ਤੇ ਫਿਰ ਜਾਂਦੇ ਕਿਤੇ ਕਾਰਾਂ ਰੱਖੀ ਬੈਠੇ ਇਹਨੂੰ ਪੁੱਛੀ,
Yeah.
Uh, do you guys have a car here to get like one uh, from E to B?
Yeah, of course, ev- everybody has a car because there's no public transit, and so you have to have a car.
Mm-hmm.
ਇਹਨੂੰ ਨੇੜੇ ਦਾ ਸ਼ਹਿਰ ਕਿੰਨੀ ਦੂਰ ਪੈਂਦਾ ਇਹਨੂੰ?
So uh, like the wh- which is the nearest uh like city next to you guys?
S- Stittsville, which is east of seven kilometers.
Stittsville, how, how far is it? ਸੱਤ ਕਿਲੋਮੀਟਰ ਸਟਿਚਵਿਲ ਜਿੱਥੇ ਇਹਦਾ ਮੁੰਡਾ ਰਹਿੰਦਾ।
ਅੱਛਾ, ਉੱਥੇ ਰਹਿੰਦਾ।
And, and Stittsville has a population of about thirty thousand.
ਮਤਲਬ ਤੇਰਾਂ ਹਜ਼ਾਰ ਤੱਕ ਦੀ ਪੋਪੂਲੇਸ਼ਨ ਹੈਗੀ ਉੱਥੇ।
ਤੇ ਇਹਨੂੰ ਐ ਪੁੱਛੀ ਕਰੇ ਯਾਰ, ਐਡਾ ਥੋੜਾ ਰਾਜ ਸੀ ਸਾਰਾ ਇੰਗਲੈਂਡ ਦਾ, ਤੇ ਤੂੰ ਇੰਗਲੈਂਡ ਕਿਉਂ ਛੱਡ ਕੇ ਅਹ, ਕੈਨੇਡਾ ਨੂੰ ਕਿਉਂ ਪ੍ਰਾਇੋਰਟੀ ਦਿੱਤੀ ਵੀ?
ਹੂੰ। So, uh, like, uh, as he's asking, like, you know, United Kingdom has like rules all over the country, all over the world. I mean, so why did you came to Canada?
Yeah. <laughs> To escape, to escape the Queen.
<laughs> Why you you
No, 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 no.
<laughs>
Uh, just better economic opportunities.
ਅੱਛਾ,
ਮਤਲਬ ਵੀ ਆਪਣਾ ਇੱਥੇ ਕਹਿੰਦਾ ਵੀ ਆਪਣਾ ਵੀ ਇੱਥੇ ਥੋੜੀ ਉਹ ਆ ਵੀ ਅ, ਮਤਲਬ ਪੈਸੇ ਪੂਸੇ ਦਾ ਉਹ ਕੋਈ ਚੱਕਰ ਨਹੀਂ ਹੈਗਾ, ਥੋੜੀ ਸਸਤੀ ਹੈ, ਉੱਥੇ ਬੜਾ ਮਹਿੰਗਾ ਪੈ ਜਾਂਦਾ ਇਹਨਾਂ ਨੂੰ।
ਮੈਂ ਅੱਗੇ- ਪੈਸੇ ਵੱਧ ਕਮਾਏ, ਉੱਥੇ ਮਹਿੰਗਾ ਸੀਗਾ।
And, and, and on that note, I have a sister in South Africa.
Yeah.
I have a sister in Germany. So my family's all over the world.
ਮਤਲਬ ਇਹਦੀ ਸਿਸਟਰ ਇੱਕ ਤਾਂ ਜਰਮਨੀ ਰਹਿੰਦੀ ਹੈ, ਇੱਕ ਸਾਊਥ ਅਮਰੀਕਾ ਰਹਿੰਦੀ ਹੈ ਤੇ ਇੱਕ ਸਾਊਥ ਅਫਰੀਕਾ।
ਇਹ ਮੰਨ ਕੇ ਹੁਣ ਇਹਨਾਂ ਦੇ ਗੋਰਿਆਂ ਦਾ ਹਾਲ ਵੀ ਪੰਜਾਬੀਆਂ ਵਾਲਾ ਹੀ ਹੋ ਗਿਆ ਵੀ ਕਿਸੇ ਦੀ ਭੈਣ ਕਿੱਥੇ ਰਹਿੰਦੀ ਹੈ, ਕਿਸੇ ਦਾ ਭਰਾ ਕਿੱਥੇ ਰਹਿੰਦਾ, ਹਨਾ? ਤਾਂ ਸੋ ਇਹਦਾ ਤੇ ਫਿਰ ਮੰਨ ਲਾ ਵੀ ਕੀ ਕਹਿਣਾ ਚਾਹੇਗਾ ਵੀ ਕਿੰਨੀ ਉਮਰ ਕਿੰਨੀ ਹੋਈ ਤੇਰੀ ਯਾਰ,
ਹਾਂ, ਉਹ ਹੀ ਹੈ। ਸੱਤਰ।
ਕਿ how old you are?
How old are you? Like he's asking you.
I'm, I'm seventy-three.
seventy-three.
ਤਿਹੱਤਰ। ਗੋਡੇ ਤਾਂ ਨਹੀਂ ਦੁਖਦੇ ਸਾਡੇ ਜਿਵੇਂ?
Does your knees hurt?
No.
No.
Oh, I have new, I have new hips, uh, metal hips.
ਆ ਇਹਨੇ ਮੈਟਲ ਹਿੱਪ ਪਵਾਏਗਾ ਮੈਂ, ਮਤਲਬ ਆ ਨਵੇਂ ਪਵਾਏ ਵੇ।
ਅੱਛਾ, ਚੂਲਾ ਪਵਾਇਆ,
Hip replacements, yes.
ਹਾਂ।
ਚੂਲਾ ਪਵਾਇਆ।
Yeah.
Yeah.
ਤੇ ਹੋਰ ਕੋਈ ਕੋਈ ਗੱਲ?
But
ਅੱਛਾ, ਠੀਕ ਆ।
<laughs>
ਹੈਂ, ਜਾਂ ਜਾਂ ਤੇ ਮੰਨ ਲਾ ਵੀ ਹੁਣ ਕੀ ਚਾਹਣਾ ਜ਼ਿੰਦਗੀ ਤੋਂ, ਖੁਸ਼ ਆ? ਤੇ ਵੀ ਇਹਨੇ ਇਹ ਕੀ ਚਾਹੁੰਦਾ ਵੀ ਕੋਈ ਇਹਦੇ ਚ ਸੁਧਾਰ ਚਾਹੁੰਦਾ ਜ਼ਿੰਦਗੀ 'ਚ, ਤੇ ਬਸ ਠੀਕ ਆ ਜਿਵੇਂ?
Do you want to change anything in your life or you love the way you it is?
no, I think it's turned out a treat. We, uh, we have our health, we have good family and friends, and we're not gonna starve tomorrow.
Yeah. Yeah. ਮਤਲਬ ਇਹ ਕਹਿੰਦੇ ਵੀ ਆਪਣਾ ਕੀ ਨਾਮ ਹੈ, ਮੈਂ ਇੱਥੇ ਰਹਿ ਰਿਹਾ ਗਾ, ਮੇਰੇ ਦੋਸਤ ਹੈਗੇ ਆ, ਮੈਨੂੰ ਆਦਾ ਮੈਂ ਤਾਂ ਨਜ਼ਾਰਾ ਹੀ ਲੈਣਾ ਗਾ ਪੰਦਰਾਂ ਅਹ ਵੀ ਆਪਣਾ ਮੈਨੂੰ ਆਏ ਆ ਵੀ ਕੱਲ ਨੂੰ ਭੁੱਖਾ ਨਹੀਂ ਮਰਦਾ ਮੈਂ।
ਹਾਂ, ਤੇ ਮੈਨੂੰ ਇਹ- ਇਹਨੂੰ ਕਹਿੰਦਾ ਯਾਰ ਤੁਹਾਡੇ ਪਿੰਡ ਦਾ ਕੋਈ ਬੰਦਾ ਤਾਂ ਦਿੰਦਾ ਨਾ, ਬੰਦਾ ਨਾ ਬੁੜੀ, ਕਿੱਥੇ ਮਰ ਗਏ ਸਾਰੇ?
So, uh, like he's <laughs> asking, uh, we can't see anybody outside. We just saw you outside.
Yeah.
Is it like, uh, does anybody is here or they went somewhere else?
Oh yeah, they, yeah. There's l-, all the houses are occupied, and people walk their dogs.
Yeah.
You know, so we, Yeah, like everybody's here.
ਮਤਲਬ ਘਰੇ ਬੈਠੇ ਆ ਜਾਂ ਫਿਰ ਮਤਲਬ ਕੁੱਤੇ ਵਗੈਰਾ ਘੁਮਾਉਣੀ ਬਾਹਰ ਆਉਂਦੇ ਜ਼ਿਆਦਾ ਕਿਉਂਕਿ ਕੁੱਤਿਆਂ ਦਾ ਯਾਰ ਯਾਰ।
ਅੱਛਾ, ਕੁੱਤਿਆਂ ਨਾਲ ਯਾਰੀ ਵੱਧ ਇਹਨਾਂ ਦੀ ਹਨਾ, ਤੇ ਬੰਦੇ ਨਾਲ ਘੱਟ ਹਨਾ। ਤੇ ਹੋਰ ਫਿਰ ਠੀਕ ਐਂ ਕਰ, ਹੋਰ ਚਾਹ ਪਾਣੀ ਪਿਆ ਕੇ ਤੈਨੂੰ? ਮਤਲਬ ਤੁਹਾਡੇ ਐਂ ਹੈ ਨਹੀਂ ਰਿਵਾਜ ਹੈ ਨਹੀਂ ਵੀ ਜਿਵੇਂ ਤੁਹਾਡੇ ਪਿੰਡ ਆਏ ਚਾਹ ਪਾਣੀ ਪਿਆਓ ਕੋਈ ਹਨਾ, ਇਦਾਂ ਹੈ ਨਹੀਂ ਕੋਈ?
So like uh, in India, right? So they ask whenever you go into the village, they ask you, do you want to have a tea? Do you want to have something like that? Do you guys have it over here, like that kind of ritual, or you guys don't have it in Canada?
No, we just we just say hello, uh, and that's it.
Say hello. That's it.
You know,
That's it.
Or just ask some beer and that's it.
it's just and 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 you know, people are very pleasant.
<laughs>
Everybody knows everybody because they've been
Yeah.
So you would like to drink?
here a long time.
You would like to drink? You have shot here.
Yeah, snap. <laughs> No, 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 no.
Come on, come on.
ਆ ਸਾਡੇ ਵਾਲਾ ਇੱਥੇ ਪਿਆ- ਆ ਕੇ ਪਿਆਉਣ ਨੂੰ ਫਿਰਦਾ।
Anyway, I, I gotta go now.
ਕੀ ਕਹਿੰਦਾ ਇਹ Punjabi ਅਸੀਂ ਕੀ ਕਹਿੰਦਾ ਇਹ?
<laughs> Yeah.
Last last sorry, ਕੀ ਕਹਿੰਦਾ ਇਹ?
Last one.
ਕੀ ਕਹਿੰਦਾ ਵੀ ਚਾਹ ਪਾਣੀ ਪਿਆਉਣ ਦਾ ਹੈ ਨਹੀਂ ਇਹਨਾਂ ਦਾ ਰਿਵਾਜ?
ਉਹ ਨਹੀਂ ਨਹੀਂ ਚਾਹ ਪਿਆਉਣ ਦਾ ਕਹਿੰਦਾ ਹੈ ਨਹੀਂ ਸਾਡੇ ਇੱਥੇ, ਬਸ ਆਪਣੇ ਕੀ ਨਾਮ ਹੈਲੋ ਹਾਈ ਕਹਿ ਕੇ ਉਹ ਕਰਦੇ ਨੇ ਸਿੱਧਾ ਸਾਦਾ।
Hello, bye.
So do you want to walk up the laneway and see a log house?
ਅਹ ਘਰ ਦੇਖਣਾ ਇਹਨਾਂ ਦਾ ਕੌਣ ਹੈ?
ਹਾਂ ਹਾਂ ਘਰ ਦੇਖਣਾ ਤੇਰਾ ਯਾਰ, ਆ ਚੱਲ ਗਏ, ਆ ਜਾ ਤੇ ਘਰੇ ਚੱਲਦੇ ਆ।
Come on, Charlie.
ਓਏ ਆ ਆ ਤੁਹਾਡੇ ਪਿੰਡ ਦਾ ਬੰਦਾ ਇਹ?
ਬੁੜੀ ਹੈ, ਬੁੜੀ ਹੈ।
ਤੁਹਾਡੇ ਪਿੰਡ ਦੀ ਬੁੜੀ ਆ, ਉਹ ਬੁਲਾਈ, ਉਹਦਾ ਹੱਥ ਦਿਖਾਈ।
Chop, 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 chop.
ਆ ਦੇਖ ਲਓ, ਆਏ ਕੁੱਤਿਆਂ ਨੂੰ ਹੈਲੋ ਕਰਦੇ ਆ ਗੋਰੀਆਂ ਬਾਈ, ਬੰਦਿਆਂ ਨੂੰ ਨਹੀਂ ਪੁੱਛਦੀਆਂ।
Hey, how are you?
Hello, ਹੋ ਠੀਕ ਆ? ਅ, ਤੇ ਆ ਜਾਓ ਬਾਈ, ਇਹਦਾ ਘਰ ਵੀ ਚੱਲਦੇ ਆ ਹੁਣ।
Charlie, this way.
ਉਹ ਯਾਰ ਆਹ ਨਾ ਛੱਡਿਆ ਨਾ ਕਰ, ਮੈਂ ਤਾਂ ਕਤੀੜ ਨੇ ਮਾਰਤੇ ਨਾ ਦੰਦ, ਮੇਰੇ ਧੁੰਨੀ ਦੇ ਟੀਕੇ ਲਾਉਣੇ ਪੈਣਗੇ। ਇਹ ਬੰਦਾ ਠੀਕ ਆ ਵੈਸੇ, ਗੋਰਾ ਜੱਟ ਠੀਕ ਹੈ।
Come on, Charlie, this way. Come on.
ਤਾਂ ਤੁਸੀਂ ਦੇਖ ਲਓ ਵੀ ਇੱਥੇ ਆਉਣ ਵਾਸਤੇ ਕਿੰਨਾ ਕੁਛ ਕਰਨਾ ਪਿਆ। ਇਹ ਕਹਿੰਦਾ ਵੀ ਤੂੰ ਸਾਡਾ ਘਰ ਦੇਖਣਾ ਚਾਹੁੰਦਾ ਤੇ ਨਹੀਂ ਦੇਖਣਾ ਚਾਹੁੰਦਾ, ਮੈਂ ਉਹ ਦੇਖਿਆ। ਪਰ ਆਹ ਇੱਕ ਮਿੰਟ ਮਾੜਾ ਜਿਹਾ ਮੈਂ ਦਿਖਾਉਣਾ ਤੁਹਾਨੂੰ ਵੀ ਇਹਦਾ ਘਰ ਆ ਜਿਹੜਾ ਬਾਈ ਪੂਰੇ ਦਾ ਪੂਰਾ ਜੰਗਲ 'ਚ ਆ, ਆਹ ਪਿੰਡ ਜੰਗਲ 'ਚ ਆ।
Yeah. Yeah. Sure.
ਸੋ ਅਸੀਂ ਆਪਾਂ ਗਏ ਆਟਵਾ ਗਏ, ਆਟਵਾ ਤੋਂ ਵਾਪਸ ਆਉਂਦੇ ਹੋਏ ਅ, ਬਰੈਂਪਟਨ ਦੇ ਰਾਹ ਦੇ ਵਿੱਚ ਇਹ ਪਿੰਡ ਮਿਲਿਆ ਤੇ ਗੋਰਾ ਜਾਟਾ ਜੰਮਣ ਨੂੰ ਮਿਲਿਆ। ਗੋਰਾ ਕਹਿੰਦਾ ਚਾਹ ਚੂ ਪਿਆਉਣ ਦਾ ਰਿਵਾਜ ਤਾਂ ਹੈ ਨਹੀਂ, ਤੈਨੂੰ ਘਰ ਦਿਖਾ ਦਿੰਦਾ ਹੈ ਨਾ।
ਕਹਿੰਦਾ ਜਿਹੜੇ ਲੱਕੜਾਂ ਲੁੱਕੜਾਂ ਜਿਹੜੀਆਂ ਇੱਥੇ ਆ ਹੈਗੀਆਂ, ਇਹ ਇਸੇ ਨਾਲ ਹੀ ਆ ਘਰ ਬਣਾਇਆ ਹੋਇਆ ਜਿਹੜਾ ਲੱਕੜਾਂ ਵੱਢ ਵੱਢ ਕੇ।
ਹਾਂ ਹਾਂ ਅੱਛਾ, ਇੱਥੋਂ ਵੜ ਵੜ ਕੇ। ਤੇ ਇਹਦੇ ਘਰ ਦੀ ਕੀਮਤ ਕਿੰਨੀ ਹੋਊਗੀ? ਤੇ ਸਾਡੇ ਵਾਲੇ ਕਹਿੰਦੇ ਤੁਹਾਡੀਆਂ ਲੱਕੜਾਂ ਨੇ ਤਾਂ ਜਿਹੜਾ ਹੈਗਾ ਸਾਰੀ ਉਮਰ ਚ ਪਾੜੇ ਪਾਏ ਵੇ ਹਨਾ। ਆਹ ਦੇਖੋ ਆ ਗਿਆ।
And this is
How, how much do you think uh,
ਆ ਸੁਣ ਸੁਣ ਗੱਲ ਕਰ, ਨਹੀਂ ਇਹਦੇ ਮੂੰਹ ਤੇ ਮੂਹਰੇ ਨੇੜੇ ਕਰ ਫੋਨ, Mike
this is from the snow. Now it's just broken.
yeah.
Mic ਨੇੜੇ ਕਰ, ਮੈਕ। ਹਾਂ, ਕੀ ਕਹਿਣਾ ਤੂੰ ਦੱਸੀ ਜੱਟਾ।
Oh, thank you.
ਉਹ ਨਹੀਂ ਨਹੀਂ ਉਹ ਤਾਂ Snow ਦਾ ਕਹਿ ਰਿਹਾ ਸੀਗਾ।
ਅੱਛਾ, ਇਹਨਾਂ ਦੇ ਬਰਫ਼ ਬੁਰਫ ਬਹੁਤ ਪੈਂਦੀ ਆ।
Yeah.
ਆ ਜਾ ਆ ਜਾ, ਉਹਨੂੰ ਕਹਿ ਦੇ ਯਾਰ। ਇੱਕ ਤਾਂ ਅਸਲ 'ਚ ਨਾ ਇਹਨਾਂ ਜਿਵੇਂ ਜ਼ਿੰਦਗੀ ਤੇ ਇਹਨਾਂ ਦੀ ਇਕੱਲੇ ਕੁੱਤੇ ਤੇ ਹੀ ਖੜੀ ਹੈ, ਦੇਖ ਲਓ ਵੀ ਕੁੱਤੇ ਨੂੰ ਆਸੇ ਪਾਸੇ।
Uh,
ਓਏ ਆ ਜਾ ਆ ਜਾ, ਓਏ ਆ ਜਾ ਆ ਜਾ, ਓਏ ਆ ਜਾਓ ਆ ਜਾਓ ਆ ਜਾਓ।
Oh, do you?
ਸੋ ਫਿਲਹਾਲ ਆਪਾਂ ਗੋਰੇ ਜੱਟ ਦੇ ਘਰੇ ਚੱਲੇ ਆ। ਆਹ ਗੋਰੇ ਦਾ ਘਰ ਆ ਬਈ, ਘਰ ਬਹੁਤ ਵੱਡਾ ਹੈ ਤੇ ਲੱਕੜਾਂ ਇਹਨੇ ਸਾਰੀਆਂ ਇੱਥੋਂ ਵੱਢ ਵੱਢ ਕੇ ਹੀ ਬਣਾਇਆ ਤੇਰੇ ਯਾਰ ਨੇ। ਇੱਧਰ ਦੇਖੋ, ਉਹ ਥੱਲੇ ਵਰਕਸ਼ਾਪ ਜੀ ਲੱਗਦੀ ਆ ਮੈਨੂੰ ਤਾਂ ਹਨਾ, ਇਹਦੇ ਗਰਾਜ ਆ ਹਨਾ।
ਗਰਾਜ.
ਇੱਕ ਗੱਲ ਹੈਗੀ ਆ ਬਈ ਇੱਥੇ ਜੇਕਰ ਕਾਰ ਲੈ ਲਈ, ਦੋ ਕਾਰਾਂ ਖੜਾਈ ਖੜਾ ਤਾਂ ਓਏ। ਹਾਂ ਦੇਖ, ਓਹੋ ਹੋ।
Oh, okay.
ਹਾਂ ਕੀ ਕਹਿੰਦਾ ਹੁਣ ਸਮਝਾ, ਕੀ ਕਹਿੰਦਾ ਤੂੰ? ਉਹ ਖੜ ਜਾ, ਕਤੀੜ ਨਾ ਮਗ ਪਾ ਦੀ ਯਾਰ। ਸਾਡੇ ਤਾਂ ਇਹ ਹੁੰਦਾ ਵੀ ਹਾਂ ਹਾਂ, can we show your house?
Yeah.
ਆ ਯਾ ਯਾ ਕਿੱਧਰ ਦੀ ਵੜ ਗਏ ਫਿਰ?
So we we should go that way with you.
ਅੱਛਾ ਲੈ ਬਈ, ਜੀਪ ਰੱਖੀ ਬੈਠਾ ਤੇਰਾ ਯਾਰ, ਕਾਰ ਰੱਖੀ ਬੈਠਾ N X ਤਿੰਨ ਸੌ।
He's just showing your cars, yeah.
ਆ ਜਾਓ ਬਈ, ਇਹ ਇਹ ਬੰਦਾ ਚੰਗਾ ਤੇ ਆ ਸਾਡੇ ਪੰਜ ਛੇ ਬੰਦੇ ਲਿਆਂਦਾ, ਚਾਹੇ ਆਪਣਾ ਰੋਟੀ ਪਾਣੀ ਕਰੂਗਾ ਇਹ ਹੈ। ਉਹ ਖਾ ਕੇ ਤਾਂ ਆਏ ਆ, ਪਰ ਗੋਰੇ ਜੱਟ ਦੀਆਂ ਖਾਣੀਆਂ ਹੋਰ ਤਰੀਕੇ ਨਾਲ ਆ। ਤੇ
So you you should have a photo.
Of all you guys with the house.
Yeah, for sure, for sure.
ਕੀ ਕਹਿੰਦਾ ਹੈ ਉਹ?
Yeah. ਕਹਿੰਦਾ ਫੋਟੋ ਫੋਟੋ ਖਿਚਾ ਕੇ ਜਾਇਓ ਘਰ ਨਾਲ।
ਅੱਛਾ, ਘਰ ਨਾਲ ਫੋਟੋ ਕੀ ਤਰ੍ਹਾਂ ਫੋਟੋ ਘਰ ਪੂਰਾ ਫੇਮਸ ਕਰ ਦੇਣਾ। ਆਹ ਦੇਖੋ ਵੀ ਗੋਰੇ ਜੱਟ ਦਾ ਘਰ ਆ।
It's, it's people think it's really nice, but it's a lot of work.
ਇਹ ਇੱਕ ਪੇਂਡੂ ਘਰ ਆ ਵੀਰੇ, ਪਰ ਹੈ ਬਹੁਤ ਖੁੱਲਾ ਮੈਨੂੰ ਲੱਗਦਾ।
The logs in good
ਤੇ
It's like really good, you know, the way it designed and everything, yeah.
condition. Yeah.
ਉਹ ਇਹਦੇ ਨੇੜੇ ਕਰਕੇ ਅਹ, ਕਰ ਵੀ ਮ-
And also with log houses, Yeah. you have to have a very big overhang to protect the logs, so the logs are not getting rained on a lot, you know.
ਕੀ ਕਹਿੰਦਾ ਪੰਜਾਬੀ ਵੀ ਦੱਸ।
ਘਰ ਦਾ ਦੱਸਦਾ ਗਾ, ਕਹਿੰਦਾ ਵੀ ਆਪਣਾ ਲੱਕੜਾਂ ਲੁੱਕੜਾਂ ਬਹੁਤ ਵੱਡੀਆਂ ਉਹ ਕਰਨੀਆਂ ਪੈਂਦੀਆਂ, ਜਗਾੜ ਮੋਟਾ ਵਾਲਾ ਉਹ ਕਰਨਾ ਪੈਂਦਾ ਗਾ, ਨਹੀਂ ਤਾਂ ਟੁੱਟ ਕੇ ਡਿੱਗ ਪੈਣਾ।
ਆਹ ਦੇਖ ਲੈ, ਇਹਨਾਂ ਨੇ ਅ- ਅਸਲ 'ਚ ਲਟਾਈਨਾਂ ਹੀ ਪਾਤੀਆਂ ਬਾਈ। ਪਹਿਲਾਂ ਆਪਣੇ ਹੁੰਦੇ ਸੀ ਦਾਦਿਆਂ ਨੇ, ਹਨਾ ਹਨਾ ਬਾਈ, ਲਟਾਈਨਾਂ ਨਹੀਂ ਪਾਈਆਂ ਹੁੰਦੀਆਂ ਸੀ ਪਹਿਲਾਂ।
So I'm taking him inside. It was nice meeting you, mate.
Yeah.
See ya.
Thanks a lot, sir. Yeah.
Cheers, guys.
Yeah.
ਚਲੋ ਚੱਲ ਗਏ ਬਾਈ, ਗੋਰੇ ਯਾਰ ਨੇ ਬਾਹਰ ਹੀ ਮੁੜਦੇ ਤੇ Okay, thank you sir.
I'll let you wrap up. Bye. See ya.
ਲੈ ਵੀ ਮੈਂ ਗੋਰਾ ਯਾਰ ਡਰ ਵੀ ਗਿਆ ਮੈਨੂੰ ਲੱਗਦਾ ਤੇ ਅੰਦਰੋਂ।
ਉਹ ਨੇੜੇ ਉਹਨੇ ਡੌਗ ਦਾ ਉਹ ਕਰਾਉਣਾ ਸੀ।
ਚੱਲ ਠੀਕ ਆ, ਅੱਛਾ ਜੰਗਲ ਪਾਣੀ ਜਾਂਦਾ ਡੋਗੀ ਨੇ ਹੈ।
Come on, Charlie. This way.
ਹਾਂ।
Come on, let's go.
ਚੱਲ ਬਾਈ, ਧੰਨਵਾਦ ਗੋਰਾ ਜੱਟਾ। ਤਾਂ ਇਦਾਂ ਦੇ ਅਸਲ ਦੇ ਵਿੱਚ ਇਹ ਘਰ ਆ ਭਾਈ। ਇੰਨੇ ਬੰਦੇ ਅਸੀਂ ਪੰਜ ਜਣਿਆਂ ਨੇ ਇੱਕ ਗੋਰਾ ਲੱਭਿਆ। ਗੋਰਾ ਬੰਦਾ ਸਹੀ ਸੀਗਾ ਵੈਸੇ ਤੇ ਆਹ ਸਾਰਾ ਕੁਝ ਹੈਗਾ। ਬਾਕੀ ਕੀ ਕਹਿਣਾ ਚਾਹੋਗੇ ਬਰਾੜ ਸਾਹਿਬ ਅੰਤ ਤੇ, ਜੇ ਇਹ ਆਪਾਂ ਵੀਡੀਓ ਨੂੰ ਵਿਰਾਮ ਦੇਈਏ, ਕਿੱਦਾਂ ਲੱਗਿਆ ਪਿੰਡ ਇਹ?
ਪਿੰਡ ਬਹੁਤ ਵਧੀਆ ਲੱਗਿਆ, ਸ਼ਾਂਤੀ ਆ ਇੱਥੇ, ਲੋਕੀ ਸਿੰਪਲ ਲਾਈਫ ਜਿਉਂਦੇ ਆ। ਖੇਤਾਂ 'ਚ ਜਿਵੇਂ ਆਪਣੇ ਖੇਤਾਂ 'ਚ ਬਾਹਰ ਘਰ ਹੁੰਦੇ, ਉੱਦਾਂ ਇਹਨਾਂ ਦੇ ਸਾਰੇ ਬਾਹਰ ਘਰ ਆ।
ਯਾਰ ਜਿਹੜੇ ਹਿਸਾਬ ਨਾਲ ਦੇਖਿਆ ਮੈਨੂੰ ਲੱਗਦਾ ਜਿਵੇਂ ਬਰੈਂਪਟਨ ਦੇ ਵਿੱਚ ਘਰ ਆ, ਓਡਾ ਹੀ ਘਰ ਇਹ ਪਾਈ ਬੈਠੇ ਨਾ।
ਹਾਂਜੀ। ਯਾ ਘਰ ਉੱਡਾ ਪਾਇਆ, ਬਟ ਇਹਨੇ ਲੱਕੜ ਆ ਜਿਹੜੀ ਬਹੁਤ ਮੋਟੇ ਮੋਟੇ ਫੱਟੇ ਲਾਏ ਆ। ਆਪਣੇ ਤਾਂ ਨਕਲੀ ਜਿਹਾ ਕੰਮ ਹੁੰਦਾ ਜਿਵੇਂ ਸ਼ਹਿਰਾਂ 'ਚ ਨਾ, ਟੋਰਾਂਟੋ ਜਾਂ ਕਿਤੇ ਵੀ।
ਹਾਂ ਹਾਂ
ਤੇ ਬਟ ਇਹਦਾ ਪੁਰਾਣਾ ਬਣਿਆ ਲੱਗਦਾ ਤੇ ਬਹੁਤ ਹਾਰਡ ਆ, ਜਿਵੇਂ ਆਪਣੇ ਲਟੈਣਾ ਪੁਰਾਣੀਆਂ ਹੁੰਦੀਆਂ ਸੀ, ਉੱਦਾਂ ਬਣਾਇਆ ਹੋਇਆ ਇਹਨੇ ਸਾਰਾ।
ਹੂੰ ਹੂੰ
ਮੋ ਫੱਟੇ ਦੇਖੋ ਕਿੱਡੇ ਮੋਟੇ ਮੋਟੇ ਹਨਾ।
ਬਿਲਕੁਲ ਬਿਲਕੁਲ
ਤੇ ਯਾ ਪੂਰਾ ਮਜ਼ਬੂਤੀ ਆ।
ਪੂਰਾ ਮਜ਼ਬੂਤੀ ਵਾਲਾ ਘਰ ਬਣਾਇਆ ਤੇਰਾ ਯਾਰ, ਆਪ ਹੀ ਮਿਸਤਰੀ ਹੈ।
ਤੇ ਰਹਿੰਦਾ ਵਿਚਾਰਾ ਪਰ ਇਕੱਲਾ ਹੀ ਆ, ਜਵਾਕ ਜਵੂਕ ਇਹਨਾਂ ਦੇ ਨਾਲ ਨਹੀਂ ਰਹਿੰਦੇ ਹੁੰਦੇ।
ਅੱਛਾ,
ਤੇ ਇਦਾਂ ਨਿੱਕੇ ਜਿਹੇ ਕੁੱਤੇ ਰੱਖ ਲੈਂਦੇ ਆ ਇਹ, ਵੀ ਉਹਨਾਂ ਨਾਲ ਟਾਈਮ ਪਾਸ ਕਰੀ ਜਾਂਦੇ ਆ।
ਹਾਂ ਹਾਂ, ਲੱਗਿਆ ਪਤਾ ਵੀ ਤਾਂ ਹੀ ਕੁੱਤੇ ਨੂੰ ਸਾਰੀ ਦਿਹਾੜੀ ਸਾਰਾ ਪਿੰਡ ਅਹ, ਕੁੱਤੇ ਮਗਰ ਹੀ ਫਿਰਦਾ ਰਹਿੰਦਾ ਹੈ ਨਾ।
ਯਾ ਹਾਂ ਯਾਰ।
ਅਸਲ ਦੇ ਵਿੱਚ ਇਹ ਕੀ ਆ, ਗੋਰਿਆਂ ਦਾ ਨਾ ਬੁਢਾਪਾ ਬਹੁਤ ਔਖਾ ਬਾਈ। ਅਸਲ ਦੇ ਵਿੱਚ ਆਉਣ ਵਾਲੇ ਟਾਈਮ 'ਚ ਪੰਜਾਬੀਆਂ ਦਾ ਵੀ ਮੇਰੇ ਹਿਸਾਬ ਨਾਲ ਜੇ ਐਂ ਚੱਲੀ ਗਿਆ ਨਾ ਤਾਂ ਔਖਾ ਹੀ ਹੋਣਾ ਹੈ ਨਾ।
ਹਾਂਜੀ। ਤੇ ਇੱਕ ਦੂਜੇ ਨਾਲ ਇਦਾਂ ਵਰਤਦੇ ਆ, ਕਹਿੰਦਾ ਹੈਲੋ ਹਾਈ ਕਹਿ ਦਿੰਦੇ ਆ, ਤੁਰੇ ਜਾਂਦੇ ਕੁੱਤਾ ਫੜਿਆ ਹੁੰਦਾ ਹੱਥ 'ਚ ਤੇ ਬਟ ਚਾਹ ਪਾਣੀ ਨਹੀਂ ਪੁੱਛਦੇ, ਮੈਂ ਆਪਣੇ ਪੁੱਛ ਲੈਂਦੇ ਆ ਹਨਾ, ਲੰਘਦੇ ਟੱਪਦੇ ਨੂੰ, ਭਾਈ ਚਾਹ ਪੀਣੀ ਆ।
ਹਾਂ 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 ਆਪਣੇ ਕੋਈ ਪਿੰਡ ਚ ਆਇਆ ਹੁੰਦਾ ਤਾਂ ਮੈਨੂੰ ਲੱਗਦਾ ਇੱਥੇ ਦਸ ਪੰਦਰਾਂ ਤਾਸ ਵਾਲੇ ਮਿਲਦੇ ਬਾਈ ਹੈ ਇੱਥੇ ਘੱਟੋ ਘੱਟ ਹਨਾ।
ਤੇ ਯਾ।
ਤੇ ਆ ਗੋਰਾ ਜੱਟਾ ਇਹ ਘਰੇ ਹੀ ਪਏ ਰਹਿੰਦੇ ਯਾਰ, ਕੀ ਜ਼ਿੰਦਗੀ ਇਹਨਾਂ ਦੀ। ਚੱਲ ਜਿਹੋ ਵੀ ਜ਼ਿੰਦਗੀ ਆ, ਪਰ ਇਹਨਾਂ ਦਾ ਆਪਦਾ ਲਾਈਫ ਸਟਾਈਲ ਆ ਬਾਈ, ਠੀਕ ਹੈ। ਕਹਿੰਦੇ ਅਸੀਂ ਖੁਸ਼ ਹਾਂ, ਠੀਕ ਹੈ। ਉਹ ਸਾਹਮਣੇ ਵੀ ਘਰ ਆ, ਇੱਧਰ ਵੀ ਘਰ ਆ। ਸੋ ਇਸ ਵਕਤ ਅਸੀਂ ਜਿਹੜਾ ਘਰਾਂ ਦੀ ਦੌੜ ਮੁਕਾ ਕੇ ਤੁਹਾਨੂੰ ਪਿੰਡ ਦਿਖਾ ਕੇ, ਦੇਖ ਆਪਣੇ ਬਸ ਪਿੰਡਾਂ 'ਚ ਰੇਤਾ ਹੁੰਦਾ, ਇਹਨਾਂ ਦੇ ਬਰਫ਼ ਹੈ, ਠੀਕ ਆ। ਆਪਣੇ ਨਿੰਮ, ਪਿੱਪਲ, ਟਾਹਲੀਆਂ, ਹਜ਼ਾਰਾਂ ਤਰ੍ਹਾਂ ਦੇ ਦਰਖਤ ਹੁੰਦੇ ਆ, ਇੱਥੇ ਆਹੀ ਵਿੱਦਿਆ ਵਾਲੇ ਬੂਟੇ ਆ ਜਿਹੜੇ ਬਾਹਲੇ ਉੱਚੇ ਆ ਹਨਾ। ਤਾਂ ਸੋ ਆਹ ਭਾਈ ਇਹਨਾਂ ਦੇ ਪਿੰਡ ਦੇ ਵਿੱਚ ਆ, ਪਿੰਡਾਂ ਦੀਆਂ ਸੜਕਾਂ ਦਿਖਾ ਦਿੰਦੇ ਆ ਤੁਹਾਨੂੰ। ਸੋ ਬਣੇ ਰਹੋ gurpreet kotli ਨਾਲ। ਜੇ ਘੈਂਟ ਲੱਗਿਆ ਤਾਂ ਆਹ ਕੰਟੈਂਟ ਮੈਨੂੰ ਬਹੁਤ ਘੈਂਟ ਲੱਗਿਆ। ਇਹਨੂੰ ਲੱਭਣ ਵਾਸਤੇ ਅਸਲ ਦੇ ਵਿੱਚ ਜਿਵੇਂ ਆਪਾਂ ਕਹੀਏ ਅਹ, ਮੰਗਲ ਤੇ ਪਾਣੀ ਲੱਭਣਾ ਹੁੰਦਾ, ਉਹ ਵੀ ਪਿੰਡਾਂ ਦੇ ਵਿੱਚ ਬੰਦਾ ਲੱਭਣਾ ਬਹੁਤ ਔਖਾ। ਪਹਿਲੀ ਗੱਲ ਤਾਂ ਪਿੰਡ ਲੱਭਣਾ ਬਹੁਤ ਔਖਾ ਕੈਨੇਡਾ ਦੇ ਵਿੱਚ, ਤੇ ਫਿਰ ਪਿੰਡਾਂ 'ਚ ਬੰਦਾ ਲੱਭਣਾ। ਧੰਨਵਾਦ ਤੁਹਾਡਾ।